ਭਾਰਤੀ ਕੁੜੀਆਂ ਨੇ ਰਚਿਆ ਇਤਿਹਾਸ। ਅੱਜ ਦਾ ਦਿਨ ਹਰ ਭਾਰਤੀ ਲਈ ਇੱਕ ਮਾਣ ਦਾ ਦਿਨ ਹੈ। ਭਾਰਤ ਦੀ ਮਹਿਲਾ ਟੀਮ ਨੇ ਪੰਜਾਹ ਓਵਰਾਂ ਦਾ ਵਰਲਡ ਕੱਪ ਜਿੱਤ ਕੇ ਦੁਨੀਆ ਨੂੰ ਇੱਕ ਨਵੀਂ ਚੈਂਪੀਅਨ ਬਣ ਕੇ ਦਿਖਾਇਆ ਹੈ। ਫਾਈਨਲ ਵਿੱਚ ਭਾਰਤੀ ਟੀਮ ਨੇ ਦੱਖਣ ਅਫਰੀਕਾ ਨੂੰ ਹਰਾ ਕੇ ਸੁਪਨਾ ਸੱਚ ਕਰ ਦਿੱਤਾ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ YouTube channel Crick zone verse ਦੇ ਵਿੱਚ। ਦੇਖੋ ਪੂਰੀ ਵੀਡੀਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਓ ਸਭ ਤੋਂ ਪਹਿਲਾਂ ਇੱਕ ਵਾਰ ਸਕੋਰ ਕਾਰਡ ਤੇ ਨਜ਼ਰ ਮਾਰਦੇ ਹਾਂ। ਭਾਰਤ ਨੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਦੋ ਸੌ ਅਠਾਨਵੇਂ ਰਨ ਬਣਾਏ ਸੱਤ ਵਿਕਟਾਂ ਦੇ ਨੁਕਸਾਨ ਤੇ। ਦੱਖਣ ਅਫਰੀਕਾ ਨੂੰ ਮਿਲਿਆ ਸੀ ਦੋ ਸੌ ਉਨਾਨਵੇਂ ਰਨਾਂ ਦਾ ਟੀਚਾ ਅਤੇ ਉਹ ਦੋ ਸੌ ਛਿਆਲੀ ਰਨਾਂ ਤੇ ਹੀ ਆਲ ਆਊਟ ਹੋ ਗਈ ਅਤੇ ਭਾਰਤ ਨੂੰ ਇਹ ਇਤਿਹਾਸਿਕ ਮੈਚ ਬਵੰਜਾ ਰਨਾਂ ਨਾਲ ਜਿੱਤ ਮਿਲਿਆ। ਟੀਮ ਇੰਡੀਆ ਨੇ ਸਾਊਥ ਅਫਰੀਕਾ ਨੂੰ ਪੂਰੀ ਤਰ੍ਹਾਂ ਮੈਚ ਤੋਂ ਬਾਹਰ ਕਰ ਦਿੱਤਾ ਅਤੇ ਪੂਰੀ ਤਰ੍ਹਾਂ ਖਤਮ ਕਰ ਦਿੱਤਾ। ਹੁਣ ਗੱਲ ਕਰਦੇ ਹਾਂ ਉਹਨਾਂ ਖਿਡਾਰਨਾਂ ਦੀਆਂ ਜਿਨ੍ਹਾਂ ਨੇ ਭਾਰਤ ਨੂੰ ਚੈਂਪੀਅਨ ਬਣਾਇਆ। ਸਭ ਤੋਂ ਵੱਡੀ ਹੀਰੋ ਸ਼ੇਫਾਲੀ ਵਰਮਾ, ਉਹਨੇ ਪਹਿਲਾਂ ਬੱਲੇ ਨਾਲ ਸਤਾਸੀ ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਅਤੇ ਫਿਰ ਗੇਂਦਬਾਜ਼ੀ ਕਰਦੇ ਹੋਏ ਦੋ ਮਹੱਤਵਪੂਰਨ ਵਿਕਟਾਂ ਲਈਆਂ। ਜਦੋਂ ਮੈਚ ਥੋੜ੍ਹਾ ਫਸਿਆ ਹੋਇਆ ਸੀ, ਉਦੋਂ ਸ਼ੇਫਾਲੀ ਨੇ ਆਪਣੇ ਜਾਦੂ ਨਾਲ ਮੈਚ ਵਿੱਚ ਭਾਰਤ ਲਈ ਦੋ ਵਿਕਟਾਂ ਲਈਆਂ ਅਤੇ ਉਹ ਬਣੀ ਪਲੇਅਰ ਆਫ the match ਤੇ ਸਾਡੀ ਹੀਰੋ ਨੰਬਰ ਇੱਕ। ਹੁਣ ਗੱਲ ਕਰੀਏ ਦੂਜੀ ਹੀਰੋ ਦੀ, ਦੀਪਤੀ ਸ਼ਰਮਾ, ਉਹ ਬਣੀ ਮੈਨ ਆਫ the series ਜਾਂ ਕਹੀਏ woman of the series. Final ਵਿੱਚ ਉਹਨੇ ਅਠਵੰਜਾ ਰਨ ਬਣਾਏ ਅਤੇ ਗੇਂਦ ਨਾਲ ਪੰਜ ਵਿਕਟਾਂ ਲਈਆਂ ਅਤੇ ਉਹ ਪਹਿਲੀ ਐਸੀ ਖਿਡਾਰਨ ਬਣ ਗਈ ਜਿਹਨੇ ਵਰਲਡ ਕੱਪ ਵਿੱਚ ਫਾਈਨਲ ਵਿੱਚ ਹਾਫ ਸੈਂਚਰੀ ਅਤੇ ਪੰਜ ਵਿਕਟਾਂ ਦੋਵੇਂ ਇਕੱਠੀਆਂ ਲੈ ਲਈਆਂ। ਉਹਦੀ ਇਹ ਪਰਫਾਰਮੈਂਸ ਹੀ ਭਾਰਤ ਨੂੰ ਚੈਂਪੀਅਨ ਬਣਾਉਣ ਵਿੱਚ ਸਭ ਤੋਂ ਵੱਡੀ ਭੂਮਿਕਾ ਰੱਖਦੀ ਹੈ। ਤੀਜੀ ਹੀਰੋ ਰਹੀ ਸਮ੍ਰਿਤੀ ਮੰਧਾਨਾ, ਜਿਹਨੇ ਸ਼ੇਫਾਲੀ ਵਰਮਾ ਦੇ ਨਾਲ ਮਿਲ ਕੇ ਸ਼ਾਨਦਾਰ ਸ਼ੁਰੂਆਤ ਕੀਤੀ। ਪੰਤਾਲੀ ਰਨਾਂ ਦੀ ਪੱਕੀ ਇਨਿੰਗ ਖੇਡ ਕੇ ਮੈਚ ਦੀ ਨੀਂਹ ਰੱਖ ਦਿੱਤੀ। ਫਾਈਨਲ ਵਰਗੇ ਮੈਚ ਵਿੱਚ ਇਹ ਸ਼ੁਰੂਆਤੀ ਪਾਰਟਨਰਸ਼ਿਪ ਹੀ ਜਿੱਤ ਦਾ ਰਾਹ ਖੋਲ੍ਹਦੀ ਹੈ। ਤੇ ਅਗਲੀ ਹੀਰੋ ਰਿਚਾ ਘੋਸ਼, ਉਹਨੇ ਬੱਲੇ ਨਾਲ ਚੌਂਤੀ ਰਨ ਬਣਾਏ ਅਤੇ ਫੀਲਡਿੰਗ ਵਿੱਚ ਇੱਕ ਸ਼ਾਨਦਾਰ ਕੈਚ ਪਕੜਿਆ, ਜੋ ਮੈਚ ਦਾ ਟਰਨਿੰਗ ਪੁਆਇੰਟ ਸਾਬਿਤ ਹੋਇਆ। ਉਸ ਕੈਚ ਤੋਂ ਬਾਅਦ ਸਾਊਥ ਅਫਰੀਕਾ ਦੀ ਟੀਮ ਕਦੇ ਮੈਚ ਵਿੱਚ ਵਾਪਸ ਨਹੀਂ ਆਈ। ਪੰਜਵੀਂ ਹੀਰੋ ਰਹੀ ਅਮਨਜੋਤ ਕੌਰ, ਜਿਹਨੇ ਸ਼ਾਨਦਾਰ ਫੀਲਡਿੰਗ ਨਾਲ ਇੱਕ ਰਨ ਆਊਟ ਕੀਤਾ ਅਤੇ ਫਿਰ ਇੱਕ ਜ਼ਬਰਦਸਤ ਕੈਚ ਲਿਆ। ਉਹ ਕੈਚ ਸੀ ਲੋਰਾ ਦਾ, ਜੋ ਸਾਊਥ ਅਫਰੀਕਾ ਵੱਲੋਂ ਸੌ ਰਨ ਬਣਾ ਚੁੱਕੀ ਸੀ। ਉਹ ਮੋਮੈਂਟ ਸਿੱਧਾ ਮੈਚ ਨੂੰ ਭਾਰਤ ਵੱਲ ਮੋੜ ਗਿਆ। ਆਖਿਰ ਵਿੱਚ ਕਹਿਣਾ ਬਣਦਾ ਹੈ, ਇਹ ਸਿਰਫ ਇੱਕ ਜਿੱਤ ਨਹੀਂ ਸੀ, ਇਹ ਇੱਕ ਸੌ ਚਾਲੀ ਕਰੋੜ ਭਾਰਤੀਆਂ ਦੇ ਸੁਪਨੇ ਦੀ ਜਿੱਤ ਸੀ। ਸਮੂਹ ਟੀਮ ਨੇ ਆਪਣਾ ਸੌ ਪਰਸੈਂਟ ਦਿੱਤਾ ਅਤੇ ਅੱਜ ਭਾਰਤ ਦੀਆਂ ਸ਼ੇਰਨੀਆਂ ਨੇ ਸਾਬਿਤ ਕਰ ਦਿੱਤਾ, ਜਿੱਥੇ ਜਜ਼ਬਾ ਤੇ ਵਿਸ਼ਵਾਸ ਹੋਵੇ ਉੱਥੇ ਇਤਿਹਾਸ ਜ਼ਰੂਰ ਬਣਦਾ ਹੈ। ਤੁਹਾਨੂੰ ਭਾਰਤੀ ਮਹਿਲਾ ਟੀਮ ਦੇ ਪਹਿਲੇ ਵਰਲਡ ਕੱਪ ਜਿੱਤਣ ਤੇ ਕਿਹੋ ਜਿਹੀ ਖੁਸ਼ੀ ਹੋਈ, ਕਮੈਂਟ ਕਰਕੇ ਦੱਸੋ ਅਤੇ ਆਪਣੇ ਫੇਵਰੇਟ ਪਲੇਅਰ ਦਾ ਨਾਮ ਵੀ ਦੱਸੋ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।